ਕਹਿੰਦੇ ਲੱਕ ਤੇ ਵੱਜੀ ਡਾਂਗ ਤੇ ਪੱਟੀ ਗੋਡੇ ਤੇ, ਬਾਰਾਂ ਕੋ ਦਰਿਆ ਤੇ ਸੁੱਥਣ ਮੋਢੇ ਤੇ। ਉਹ ਭਾਈ, ਜਿੰਨੂੰ ਭੈਣ ਚੋ ਪਿੰਡ 'ਚ ਕੋਈ ਨਹੀਂ ਉਹ ਪੁੱਛਦਾ, ਜਿਹਨੂੰ ਕੋਈ ਵੋਟ ਨਹੀਂ ਪਾਉਣ ਲਈ ਤਿਆਰ, ਤੇ ਉਹਨੂੰ ਕਹਿਣ ਦੇ ਇਹ ਇਹਨੇ ਸਰਕਾਰ ਬਣਾ ਲੈਣੀ ਹੈ। ਆ ਕਈ ਬੰਦੇ ਜਾਂਦੇ ਨਾ ਘੋੜਿਆਂ ਦੇ ਉੱਪਰ, ਤੇ ਕਿਸੇ ਨੇ ਪੁੱਛਿਆ ਵੀ ਇਹ ਫੌਜਾਂ ਕਿੱਥੇ ਜਾ ਰਹੀਆਂ, ਤੇ ਪਿੱਛੇ ਖੋਤੇ ਤੇ ਚੜਿਆ ਬੰਦਾ ਆ ਰਿਹਾ ਸੀ ਤੇ ਕਹਿੰਦਾ ਫੌਜਾਂ ਦਿੱਲੀ ਜਾ ਰਹੀਆਂ। ਲੈ ਬਈ, ਘੋੜੇ ਤੇ ਚੜ੍ਹਿਆ ਨੇ ਜਾਣਾ ਕਿ ਖੋਤੇ ਤੇ ਚੜ੍ਹੇ ਨੇ ਜਾਣਾ ਹੀ? ਇਸ ਲਈ ਮੈਂ ਤੁਹਾਨੂੰ ਕਹਾਂ, ਬੀਜੇਪੀ ਦਾ ਕੋਈ ਕੰਮ ਨਹੀਂ ਇੱਥੇ ਭਾਈ। ਗੱਠਜੋੜ ਬਣ ਜੇ ਜੀ, ਮੈਂ ਤੁਹਾਨੂੰ ਗੱਲ ਕਵਾਂ, ਕੋਈ ਗੱਠਜੋੜ ਬਣ ਜੇ, ਇਹ ਕਾਂਗਰਸ ਦਾ ਕੋਈ ਮੁਕਾਬਲਾ ਨਹੀਂ ਕਰ ਸਕਦਾ ਔਰ ਕੋਈ ਨਹੀਂ ਹੈ ਟੱਕਰ ਮੇਂ, ਪੜੋ ਮਤ ਕਿਸੇ ਚੱਕਰ ਮੇਂ। ਇਹ ਜੋ ਮਰਜ਼ੀ ਕਰ ਲੈਣ ਭਾਈ ਸਾਹਿਬ, ਮੈਂ ਤੁਹਾਨੂੰ ਕਹਾਂ, ਲੋਕੇ ਧੋਖੇ ਖਾ ਚੁੱਕੇ, ਆਮ ਆਦਮੀ ਪਾਰਟੀ ਨੂੰ ਦੇਖ ਚੁੱਕੇ ਹੈ, ਅਕਾਲੀ ਬੀਜੇਪੀ ਨੂੰ ਪਹਿਲੇ ਕਿੰਨੀ ਵਾਰੀ ਦੇਖ ਚੁੱਕੇ ਹੈ। ਬਈ ਜੇ ਚੰਗੇ ਦਿਨ ਆਏ ਆ ਨਾ, ਉਹ ਕਾਂਗਰਸ ਪਾਰਟੀ ਦੇ ਟਾਈਮ ਤੇ ਉੱਪਰ ਹੀ ਆਏ ਹੈ। ਜੇ ਚੰਗੀ ਡਿਵੈਲਪਮੈਂਟ ਹੋਈ ਹੈ, ਕਾਂਗਰਸ ਪਾਰਟੀ ਦੇ ਟਾਈਮ ਦੇ ਉੱਪਰ ਹੀ ਹੋਈ ਹੈ। ਅੱਜ ਤੁਹਾਡੇ ਆ ਗਰੀਬਾਂ ਦੇ ਆ ਜਿਹੜੇ ਦੋ ਦੋ ਸਾਲ ਦੇ, ਪੰਜ ਪੰਜ ਸਾਲ ਦੇ ਬਿਜਲੀ ਦੇ ਬਿੱਲ ਸੀ ਨਾ, ਜਿਹੜੇ ਸਰਦਾਰ ਚਰਨਜੀਤ ਸਿੰਘ ਚੰਨੀ ਨੇ ਲਕੀਰ ਮਾਰ ਦਿੱਤੀ ਕਿ ਸਾਰੇ ਮਾਫ। ਜਿੰਨੇ ਟਿਊਬਲਾਂ ਦੇ ਬਿੱਲ ਸੀ, ਵੀ ਕਿੰਨੇ ਕਿੰਨੇ ਟਿਊਬਲਾਂ ਦੇ ਬਿੱਲ ਸੀ ਲੋਕਾਂ ਦੇ, ਉਹਨੇ ਕਿਹਾ ਸਾਰੇ ਪੁਰਾਣੇ ਮਾਫ ਵੀ ਪਾਣੀ ਦੀ ਟੈਂਕੀਆਂ ਦੇ।
ਪਾਣੀ ਵਾਲੀ ਟੈਂਕੀਆਂ ਦੇ
ਇਹ ਜਿੰਨੇ ਵੀ ਕੰਮ ਸੀਗੇ ਵੀ ਕਾਂਗਰਸ ਪਾਰਟੀ ਨੇ ਹੀ ਕੀਤੇ ਹੈ। ਔਰ ਮੈਂ ਤੁਹਾਨੂੰ ਇਸ ਲਈ ਕਹਿ ਰਿਹਾ ਕਿ ਅਸੀਂ ਲੋਕਾਂ ਨੂੰ ਅਪੀਲ ਕਰ ਰਹੇ ਹਾਂ ਕਿ ਅਸਲੀ ਨੂੰ ਪਛਾਣੋ, ਅਸਲੀ ਹਮਦਰਦ ਨੂੰ ਪਹਿਚਾਨੋ। ਅਸਲੀ ਹਮਦਰਦ ਤੁਹਾਡਾ ਕਾਂਗਰਸ ਪਾਰਟੀ ਹੈ।